ਮਾਨਯੋਗ ਸੀਐਮ ਪੰਜਾਬ ਅਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੀ ਡਾਇਰੈਕਸ਼ਨ ਤੇ ਤਰਨ ਤਾਰਨ ਪੁਲਿਸ ਵੱਲੋਂ ਸਾਲ ਦੋ ਹਜ਼ਾਰ ਪੱਚੀ ਦੇ ਦੌਰਾਨ ਨਸ਼ਿਆਂ ਦੇ ਖਿਲਾਫ ਇੱਕ ਮੁਕੰਮਲ ਤੌਰ ਤੇ ਮੁਹਿੰਮ ਛੇੜੀ ਗਈ ਸੀਗੀ, ਜਿਹੜੀ ਚੱਲ ਰਹੀ ਹੈਗੀ, ਤੇ ਇਸ ਦੌਰਾਨ ਐਨਡੀਪੀਐਸ ਦੇ ਤਹਿਤ ਤੇਰਾਂ ਸੌ ਐਫ ਆਈ ਆਰ ਹੁਣ ਤੱਕ ਸਾਲ ਦੋ ਹਜ਼ਾਰ ਪੱਚੀ ਦੌਰਾਨ ਤਰਨ ਤਾਰਨ ਪੁਲਿਸ ਵੱਲੋਂ ਦਰਜ ਕੀਤੇ ਗਏ ਨੇ, ਤੇ ਇਹਨਾਂ ਤੇਰਾਂ ਸੌ ਐਫ ਆਈ ਆਰ ਦੇ ਸੰਬੰਧ ਵਿੱਚ ਸੋਲਾਂ ਸੌ ਪੰਦਰਾਂ ਤੋਂ ਜ਼ਿਆਦਾ ਸੋਲਾਂ ਸੌ ਪੰਦਰਾਂ ਤੋਂ ਜ਼ਿਆਦਾ ਦੋਸ਼ੀ drug peddlers, drug smugglers Tarn Taran police ਵੱਲੋਂ ਗ੍ਰਿਫਤਾਰ ਕੀਤੇ ਗਏ ਨੇ। ਜਿਹੜੀ ਰਿਕਵਰੀ ਸਾਲ ਦੋ ਹਜ਼ਾਰ ਪੱਚੀ ਦੌਰਾਨ ਦੀ ਜਿਹੜੀ ਤਰਨ ਤਾਰਨ ਪੁਲਿਸ ਵੱਲੋਂ ਕੀਤੀ ਗਈ ਹੈਗੀ, ਉਹ ਹੈਗੀ ਲਗਭਗ ਦੋ ਸੌ ਬਤਾਲੀ ਕਿਲੋ ਤੋਂ ਜ਼ਿਆਦਾ ਹੈਰੋਇਨ, ਇੱਕ ਕਿਲੋ ਆਈਸ, ਪੰਦਰਾਂ ਕਿਲੋ ਓਪੀਅਮ, ਪੰਜ ਸੌ ਚਾਲੀ ਕਿਲੋ ਪੋਪੀ ਹਸਕ, ਲਗਭਗ ਛਿਆਸੀ ਹਜ਼ਾਰ ਤੋਂ ਜ਼ਿਆਦਾ ਇੰਟੌਕਸੀਕੈਂਟ ਟੈਬਲੇਟਸ ਤੇ ਪਚੱਤਰ ਲੱਖ ਰੁਪਏ ਤੋਂ ਜ਼ਿਆਦਾ ਡਰੱਗ ਮਨੀ ਰਿਕਵਰ ਕੀਤਾ ਗਿਆ ਹੈ। ਇਸ ਦੌਰਾਨ ਜਿਹੜੀ ਡਰੋਨਸ ਦੇ ਰਾਹੀਂ ਡਰੱਗ ਸਮਗਲਿੰਗ ਦੇ ਜਿਹੜੇ ਕੇਸਿਸ ਦਰਜ ਕੀਤੇ ਗਏ, ਉਹਦੇ ਵਿੱਚ ਅਠਾਸੀ ਐਫ ਆਈ ਆਰ ਦਰਜ ਕੀਤੇ ਗਏ ਤੇ ਇਸ ਸੰਬੰਧ ਵਿੱਚ ਪੰਤਾਲੀ ਪੰਤਾਲੀ ਬੰਦੇ ਅਰੈਸਟ ਕੀਤੇ ਗਏ ਨੇ। ਅਠਵੰਜਾ ਕਿਲੋ ਹੈਰੋਇਨ ਡਰੋਨਸ ਦੇ ਰਾਹੀਂ ਜਿਹੜੀ ਸਮਗਲ ਕੀਤੀ ਗਈ, ਉਹ ਤਰਨ ਤਾਰਨ ਪੁਲਿਸ ਵੱਲੋਂ ਬਰਾਮਦ ਕੀਤੀ ਗਈ। ਇਸ ਤੋਂ ਇਲਾਵਾ ਇਸ ਸੰਬੰਧ ਵਿੱਚ ਡਰੱਗਸ ਤੋਂ ਰਿਲੇਟਡ ਟੋਟਲ ਡਰੱਗਸ ਤੇ ਡਰੱਗਸ ਤੋਂ ਡਰੱਗਸ ਤੋਂ ਇਲਾਵਾ ਤੇ ਡਰੱਗਸ ਦੇ ਨਾਲ ਜਿਹੜੇ ਹੈਗੇ ਟੋਟਲ ਅਠਤਾਲੀ ਡਰੋਨ ਤਰਨ ਤਾਰਨ ਪੁਲਿਸ ਵੱਲੋਂ ਇਸ ਸੰਬੰਧ 'ਚ ਰਿਕਵਰ ਕੀਤੇ ਗਏ ਨੇ। ਆਰਮਸ ਐਕਟ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਗਈ, ਆਰਮਸ ਐਕਟ ਦੇ ਤਹਿਤ ਜਿਹੜੀ ਕਾਰਵਾਈ ਕੀਤੀ ਗਈ ਹੈਗੀ, ਜਿਹਦੇ ਵਿੱਚ ਗੈਂਗਸਟਰਸ ਦੇ ਖਿਲਾਫ ਕਾਰਵਾਈ, ਕ੍ਰਿਮੀਨਲ ਐਲੀਮੈਂਟਸ ਦੇ ਖਿਲਾਫ ਕਾਰਵਾਈ ਹੈਗੀ, ਇਸ ਸੰਬੰਧ ਵਿੱਚ ਇੱਕ ਸੌ ਛੇ ਐਫ ਆਈ ਆਰ ਦਰਜ ਕੀਤੇ ਗਏ ਨੇ, ਇੱਕ ਸੌ ਤੇਈ ਲੋਕ ਅਰੈਸਟ ਕੀਤੇ ਗਏ, ਇੱਕ ਸੌ ਪਚੱਤਰ ਅਲੱਗ-ਅਲੱਗ ਇਲੀਗਲ ਵੈਪਨ ਇਸ ਸੰਬੰਧ 'ਚ ਬਰਾਮਦ ਕੀਤੇ ਗਏ ਨੇ, ਦੋ ਹੈਂਡ ਗ੍ਰੇਡ ਗ੍ਰੇਨੇਡ ਬਰਾਮਦ ਕੀਤੇ ਗਏ ਨੇ, ਪੰਜ ਸੌ ਤਰਾਨਵੇਂ ਤੋਂ ਜ਼ਿਆਦਾ ਲਾਈਵ ਰਾਉਂਡਸ ਤਰਨ ਤਾਰਨ ਪੁਲਿਸ ਵੱਲੋਂ ਆਰਮਸ ਐਕਟ ਦੀ ਕਾਰਵਾਈ ਦੌਰਾਨ ਬਰਾਮਦ ਕੀਤੇ ਗਏ ਨੇ। ਜਿਹੜੇ ਨਸ਼ਿਆਂ ਦੀ ਕਾਰਵਾਈ ਹੈਗੀ ਆਪਣੀ, ਉਸ ਸੰਬੰਧ ਵਿੱਚ ਵੱਖ-ਵੱਖ ਡਿਪਾਰਟਮੈਂਟਸ ਵੱਲੋਂ ਜਿਹੜੀ ਸਾਨੂੰ ਇੰਟੀਮੇਸ਼ਨ ਆਈ, ਉਹਦੇ ਵਿੱਚ ਐਂਟੀ ਐਨਕਰੋਚਮੈਂਟ ਡਰਾਈਵ ਕੀਤੀ ਗਈ, ਜਿਹਦੇ ਵਿੱਚ ਛੇ ਲੋਕਾਂ ਦੀ ਪ੍ਰਾਪਰਟੀ ਵੀ ਪ੍ਰਸ਼ਾਸਨ ਦੇ ਨਾਲ ਮਿਲ ਕੇ ਢਾਈ ਗਈ ਤੇ ਉਹਦੇ ਵਿੱਚ ਬਾਅਦ ਚ ਪਤਾ ਲੱਗਿਆ ਕਿ ਆ ਜਿਹੜੇ ਲੋਕ ਸੀਗੇ, ਉਹ ਨਸ਼ੇ ਦੇ ਕਾਰੋਬਾਰ 'ਚ ਵੀ ਲਿਪਤ ਸੀਗੇ। ਜਿਹੜਾ ਪ੍ਰਾਪਰਟੀ ਫੋਰਫੀਚਰ ਦਾ ਕੰਮ ਹੈਗਾ, ਜਿਹਦੇ ਵਿੱਚ ਜਿਹੜੇ ਨਸ਼ੇ ਦੇ ਬੜੇ ਸਮਗਲਰਸ ਹੈਗੇ, ਜਿਹੜੇ ਨਸ਼ੇ ਤੋਂ ਆਪਣੀ ਆय ਵਧਾ ਕੇ, ਇਨਕਮ ਬਣਾ ਕੇ ਤੇ ਉਸ ਤੋਂ ਅੱਗੇ ਪ੍ਰਾਪਰਟੀਆਂ ਖਰੀਦਦੇ ਹੈਗੇ, ਉਹਦੇ ਵਿੱਚ ਪਚਵੰਜਾ ਲੋਕਾਂ ਦੇ ਖਿਲਾਫ ਵੱਖ-ਵੱਖ ਪ੍ਰਪੋਜ਼ਲਸ ਤਿਆਰ ਕੀਤੇ ਗਏ ਨੇ ਤੇ ਜਿਨ੍ਹਾਂ ਦੀ ਪ੍ਰਾਪਰਟੀਆਂ ਜਿਹੜੀ ਹੈਗੀ ਉਹ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਫਰੀਜ਼ ਕੀਤੀ ਗਈ ਤੇ ਜਿਹਦੀ ਪ੍ਰਾਪਰਟੀ ਦੀ ਕੀਮਤ ਲਗਭਗ ਤਿੰਨ ਕਰੋੜ ਛਿਆਹਠ ਲੱਖ ਰੁਪਏ ਹੈਗੀ, ਜਿਹੜੀ ਸਾਲ ਦੋ ਹਜ਼ਾਰ ਪੱਚੀ ਦੇ ਦੌਰਾਨ ਪਚਵੰਜਾ ਲੋਕਾਂ ਦੀ ਪ੍ਰਾਪਰਟੀ ਤਰਨ ਤਾਰਨ ਪੁਲਿਸ ਵੱਲੋਂ ਫਰੀਜ਼ ਕਰਵਾਈ ਗਈ ਹੈਗੀ। ਇਹਨੂੰ ਆਗੇ ਫਰਦਰ ਪ੍ਰੋਸੀਡ ਕਰਦੇ ਹੋਏ ਆਹ ਪ੍ਰਾਪਰਟੀ ਫੋਰਫਿਟ ਵੀ ਕਰਵਾਈ ਜਾਵੇਗੀ।
ਟੋਟਲ ਜਿਹੜੇ ਹੈਗੇ ਇਸ ਸਾਲ ਦੌਰਾਨ ਜਿੰਨੇ ਮੁਕੱਦਮੇ ਦਰਜ ਹੋਏ, ਉਹ ਲਗਭਗ ਛੱਤੀ ਸੌ ਤਰਵੰਜਾ ਮੁਕੱਦਮੇ ਹੁਣ ਤੱਕ ਅੱਜ ਦੀ ਡੇਟ 'ਚ ਤੱਕ ਦਰਜ ਕੀਤੇ ਗਏ ਨੇ ਤਰਨ ਤਾਰਨ ਪੁਲਿਸ ਵੱਲੋਂ, ਜਿਹਦੇ ਵਿੱਚ ਬੀਐਨਐਸ ਦੇ ਸੈਕਸ਼ਨਸ ਤੇ ਆਈਪੀਸੀ ਦੇ ਸੈਕਸ਼ਨਸ ਦੇ ਅੰਡਰ ਚਾਰ ਸੌ ਛੇ ਐਫ ਆਈ ਆਰ ਹੈਗੇ ਤੇ ਲੋਕਲ ਐਂਡ ਸਪੈਸ਼ਲ ਲਾਅ ਦੇ ਤਹਿਤ ਬਾਈ ਸੌ ਸੰਤਾਲੀ ਐਫ ਆਈ ਆਰ ਹੁਣ ਤੱਕ ਦਰਜ ਕੀਤੇ ਗਏ ਨੇ। ਟੋਟਲ ਜੇਕਰ ਗੱਲ ਕਰੀਏ ਪੂਰੇ ਸਾਲ ਦੌਰਾਨ ਜਿਹੜੇ ਕ੍ਰਿਮੀਨਲਸ ਤਰਨ ਤਾਰਨ ਪੁਲਿਸ ਵੱਲੋਂ ਅਰੈਸਟ ਕੀਤੇ ਗਏ ਨੇ, ਤੇ ਉਹਨਾਂ ਦੀ ਸੰਖਿਆ ਹੈਗੀ ਅਠਤਾਲੀ ਸੌ ਸਤਾਈ ਕ੍ਰਿਮੀਨਲਸ ਤਰਨ ਤਾਰਨ ਪੁਲਿਸ ਵੱਲੋਂ ਪੂਰੇ ਸਾਲ ਦੇ ਦੌਰਾਨ ਅਰੈਸਟ ਕੀਤੇ ਗਏ ਨੇ। ਤਰਨ ਤਾਰਨ ਪੁਲਿਸ ਲੋਕਾਂ ਦੀ ਸੇਫਟੀ ਸਿਕਿਉਰਿਟੀ ਵਾਸਤੇ ਕਮਿਟਡ ਹੈ ਤੇ ਅਸੀਂ ਰਾਤ ਦਿਨ ਸਾਡੇ ਤਰਨ ਤਾਰਨ ਪੁਲਿਸ ਦੇ ਸਾਰੇ ਜਵਾਨ ਆਫੀਸਰਸ ਅਸੀਂ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਉਣ ਵਾਸਤੇ ਮਿਹਨਤ ਕਰਦੇ ਹਾਂ ਤੇ ਅਸੀਂ ਇਸ ਕਮਿਟਮੈਂਟ ਨੂੰ ਇਨਸ਼ੋਰ ਕਰਨ ਵਾਸਤੇ ਅਸੀਂ ਲੱਗੇ ਹੋਏ ਹਾਂ। ਲੋਕਾਂ ਦੇ ਸਹਿਯੋਗ ਦੇ ਨਾਲ ਜਿਹੜਾ ਨਸ਼ਾ ਮੁਕਤ ਪੰਜਾਬ ਦਾ ਜਿਹੜਾ ਟੀਚਾ ਆਪਾਂ ਲਿੱਤਾ ਹੈਗਾ ਤੇ ਕ੍ਰਾਈਮ ਫ੍ਰੀ ਤਰਨ ਤਾਰਨ ਦਾ ਜਿਹੜਾ ਟੀਚਾ ਲਿੱਤਾ ਹੈਗਾ, ਉਹਦੇ ਵਿੱਚ ਬਹੁਤ ਕੰਮ ਕਰਨ ਵਾਲਾ ਹੈਗਾ, ਜਿਹਦੇ ਵਿੱਚ ਲੋਕਾਂ ਦੇ ਨਾਲ ਮਿਲ ਕੇ ਤਰਨ ਤਾਰਨ ਪੁਲਿਸ ਆਪਣੇ ਇਸ ਕੰਮ ਨੂੰ ਬਖੂਬੀ ਨਿਭਾਵੇਗੀ ਤੇ ਇਹਦੇ ਵਿੱਚ ਲੋਕਾਂ ਦਾ ਸਾਨੂੰ ਸਹਿਯੋਗ ਚਾਹੀਦਾ। ਨਵੇਂ ਸਾਲ ਤੇ ਸਾਰੇ ਲੋਕਾਂ ਨੂੰ ਵਧਾਈਆਂ ਤਰਨ ਤਾਰਨ ਪੁਲਿਸ ਵੱਲੋਂ ਤੇ ਬਹੁਤ ਬਹੁਤ ਸ਼ੁਭਕਾਮਨਾਵਾਂ। ਜੈ ਹਿੰਦ, thank you.